ਸਤਨਾਮ ਆਦੇਸ਼ ਗੁਰੂ ਕੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Unlimited mantra ਦੇ ਵਿੱਚ। ਅੱਜ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਬਾਬਾ ਖੇਤਰਪਾਲ ਜੀ ਦੇ ਸਿਲੇ ਬਾਰੇ। ਬੜਾ ਵਧੀਆ ਮੰਤਰ ਹੈ, ਕੰਮ ਕਿਹੋ ਜਿਹਾ ਵੀ ਕਰਵਾ ਸਕਦੇ ਹੋ, ਕੋਈ ਦਿੱਕਤ ਨਹੀਂ। ਬਾਬਾ ਖੇਤਰਪਾਲ ਜੀ ਦੀ ਕੋਈ ਨਾਰਾਜ਼ਗੀ ਹੈ, ਉਹਨੂੰ ਵੀ ਤੁਸੀਂ ਸ਼ਾਂਤ ਕਰ ਸਕਦੇ ਹੋ, ਜਾਂ ਬਾਬਾ ਖੇਤਰਪਾਲ ਜੀ ਦੀ ਸੇਵਾ ਕਰਦੇ ਹੋ ਤੁਸੀਂ ਘਰ ਦੇ ਵਿੱਚ, ਪੌਣ ਖੋਲ੍ਹਣ ਵਾਸਤੇ ਵੀ ਮੰਤਰ ਕੰਮ ਦਿਓ। ਗੱਦੀ ਦੇ ਉੱਤੇ ਕੋਈ ਤੁਹਾਡਾ ਕਿਸੇ ਨੇ ਕੀਤਾ ਕਰਾਇਆ, ਉਹਦੀ ਘਾਟ ਦੇ ਕਰਨ ਲਈ, ਘਰ ਦੇ ਵਿੱਚ ਕਿਸੇ ਨੇ ਕੋਈ ਮਾੜਾ ਕੀਤਾ ਕਰਾਇਆ, ਉਹਦੀ ਘਾਟ ਕਰਨ ਦੇ ਲਈ ਮੰਤਰ ਸਰਬ ਗੁਣ ਸੰਪੰਨ ਮੰਤਰ ਹੈ। ਬੜਾ ਜ਼ਬਰਦਸਤ ਮੰਤਰ ਹੈ ਕਿ ਬਹੁਤ ਮਹਾਸ਼ਕਤੀਸ਼ਾਲੀ ਦੇਵਤਾ ਹੈ, ਮਹਾਸ਼ਕਤੀਸ਼ਾਲੀ ਫਕੀਰ ਨੇ। ਇਹਨਾਂ ਦੀ ਜਿਹੜੀ ਸੇਵਾ ਜਿਹੜੇ ਕਰਦੇ, ਉਹਨਾਂ ਨੂੰ ਇਹਨਾਂ ਦੀ ਪਾਵਰ ਬਾਰੇ ਪਤਾ ਹੈ। ਮੰਤਰ ਦੇ ਕੀ ਸ਼ਬਦ ਬੋਲਣੇ ਉਹ ਦੱਸੇ ਤੁਹਾਨੂੰ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ, ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ, ਕਿਉਂਕਿ ਅਸੀਂ ਕੀਤੇ ਕਿਰਾਏ ਤੋਂ ਪਰੇਸ਼ਾਨ ਲੋਕਾਂ ਲਈ ਮੰਤਰ ਪਾਠ ਹਥੌਲੇ ਪਾਉਂਦੇ ਰਹਿੰਦੇ, ਜਿਹੜੇ ਗੱਦੀਆਂ ਵਾਲੇ ਵੀਰਾਂ ਲਈ ਔਰ ਆਮ ਸੰਗਤ ਦੇ ਲਈ ਕਾਫੀ ਲਾਹੇਵੰਦ ਹਨ। ਹੁਣ ਮੰਤਰ ਦੇ ਕੀ ਸ਼ਬਦ ਬੋਲਣੇ ਉਹ ਤੁਸੀਂ ਨੋਟ ਕਰੋ। ਸੁੱਕੀ ਧਰਤੀ ਸੇਵੀਏ ਨਫਾ ਦੇ ਖੁਦਾ, ਚਾਰੇ ਕੁੰਟਾ ਢੂੰਡ ਕੇ ਵੀਰ ਲਏ ਮੰਗਾ, ਚਾਰ ਕੋਟ ਕੀ ਲੱਕੜੀ ਵੀਰਾਂ ਲਈ ਉਠਾ, ਮੜੀ ਮਸਾਣੀ ਫੇਰ ਕੇ ਬਾਵਾ ਲਿਆ ਮੰਗਾ, ਮੜੀਆਂ ਚਿੱਟਮ ਚਿੱਟੀਆਂ ਵਿੱਚ ਖੇਡਦੇ ਵਾਲ, ਬਾਲਾਂ ਨੂੰ ਮੈਂ ਆਖਿਆ ਆਓ ਕਿਰਪਾ ਧਾਰ, ਮੰਨ ਮੰਨ ਮਾਈ ਰੱਜੀ ਨੂੰ ਮੰਨ, ਮਾਈ ਹਰੀਆਂ ਨੂੰ ਮੰਨ, ਰਤਨ ਬਿੰਦ ਦਾਨੋਂ ਕੋ ਮੰਨ, ਲੱਡੂਆਂ ਕੋ ਮੰਨ, ਚਿੱਟੇ ਆਂਡਿਆਂ ਕੋ ਮੰਨ, ਕਾਲੇ ਚਿੱਟੇ ਕੁੱਕੜ ਕੋ ਮੰਨ, ਕਾਲੀ ਟੋਪੀ ਸਿਰ ਤੇ ਕਾਲਾ ਕਰੇ ਗੋਪਾਲ, ਵਿੱਚ ਮੜੀਆਂ ਦੇ ਖੇਡਦਾ ਬਾਬਾ ਖੱਤਰੀ ਖੇਤਰਪਾਲ, ਬਾਬਾ ਸਿਫਤਾਂ ਤੇਰੀਆਂ ਤੂੰ ਖੂਬੀ ਬੜਾ ਦਲੇਰ, ਹਾਜ਼ਰ ਹੋ ਜਾ ਬਾਂਗੜ ਦੇ ਲਾੜਿਆ, ਹੁਣ ਤੂੰ ਰਤਾ ਨਾ ਲਾਵੀਂ ਦੇਰ। ਮੰਤਰ ਦੇ ਸ਼ਬਦ ਬੋਲ ਇਹ ਨੇ। ਸ਼ਬਦ ਇੱਕ ਵਾਰ ਤੁਹਾਨੂੰ ਦੁਬਾਰਾ ਫਿਰ ਬੋਲ ਕੇ ਦੱਸਦੇ ਹਾਂ। ਸੁੱਕੀ ਧਰਤੀ ਸੇਵੀਏ ਨਫਾ ਦੇ ਖੁਦਾ, ਚਾਰੇ ਕੂਟਾਂ ਢੂੰਡ ਕੇ ਵੀਰ ਲਏ ਮੰਗਾ, ਚਾਰ ਕੋਟ ਕੀ ਲੱਕੜੀ ਵੀਰਾਂ ਲਈ ਉਠਾ, ਮੜੀ ਮਸਾਣੀ ਫੇਰ ਕੇ ਬਾਵਾ ਲਿਆ ਮੰਗਾ, ਮੜੀਆਂ ਚਿੱਟਮ ਚਿੱਟੀਆਂ ਵਿੱਚ ਖੇਡਦੇ ਵਾਲ, ਬਾਲਾਂ ਨੂੰ ਮੈਂ ਆਖਿਆ ਆਓ ਕਿਰਪਾ ਧਾਰ, ਮੰਨ ਮੰਨ ਰਾਈ ਮਾਈ ਰੱਜੀ ਨੂੰ ਮੰਨ, ਮੰਨ ਹਰੀਆਂ ਨੂੰ ਮੰਨ, ਰਤਨ ਬਿੰਦ ਦਾਨੋਂ ਕੋ ਮੰਨ, ਲੱਡੂਆਂ ਕੋ ਮੰਨ, ਚਿੱਟੇ ਆਂਡਿਆਂ ਕੋ ਮੰਨ, ਕਾਲੇ ਕੁੱਕ ਕਾਲੇ ਚਿੱਟੇ ਕੁੱਕੜ ਕੋ ਮੰਨ, ਕਾਲੀ ਟੋਪੀ ਸਿਰ ਤੇ ਕਾਲਾ ਕਰੇ ਗੋਪਾਲ, ਵਿੱਚ ਮੜੀਆਂ ਦੇ ਖੇਡਦਾ ਬਾਬਾ ਖੱਤਰੀ ਖੇਤਰਪਾਲ, ਵਾਹਵਾ ਸਿਫਤਾਂ ਤੇਰੀਆਂ ਤੂੰ ਖੂਬੀ ਬੜਾ ਦਲੇਰ, ਹਾਜ਼ਰ ਹੋ ਜਾ ਬਾਗੜ ਦੇ ਲਾੜਿਆ, ਹੁਣ ਤੂੰ ਰਤਾ ਨਾ ਲਾਵੀਂ ਦੇਰ। ਇਹ ਸੀ ਮੰਤਰ ਦੇ ਸ਼ਬਦ ਬੋਲ। ਇਹਨੂੰ ਸ਼ੁੱਧ ਕਰਨ ਦੇ ਲਈ ਤੁਸੀਂ ਚਾਲੀ ਦਿਨਾਂ ਦਾ ਸਿਲਾ ਹੈ, ਕਿਸੇ ਉਜਾੜ ਵਾਲੀ ਜਗ੍ਹਾ ਜਿੱਥੇ ਮਤਲਬ ਕੋਈ ਤੁਹਾਡੀ ਲੋਕਾਂ ਦੀ ਆਵਾਜਾਈ ਘੱਟ ਹੋਵੇ, ਉੱਥੇ ਤੁਸੀਂ ਬੈਠ ਕੇ ਇਹਨੂੰ, ਜਾਂ ਇੱਕ ਕੋਈ ਸ਼ਾਂਤ ਕਮਰਾ ਹੋਵੇ ਜਿੱਥੇ ਕੋਈ ਤੁਹਾਨੂੰ ਡਿਸਟਰਬ ਨਾ ਕਰਦਾ ਹੋਵੇ, ਤੇਲ ਦਾ ਚਿਰਾਗ ਲਗਾ ਕੇ ਦੋ ਲੱਡੂਆਂ ਦਾ ਭੋਗ ਲਾ ਸਕਦੇ ਹੋ ਤੁਸੀਂ ਚਿਰਾਗ ਕੋਲੇ। ਸ਼ੁਰੂ ਕਰਨ ਤੋਂ ਪਹਿਲਾਂ ਜਾਂ ਤਾਂ ਤੁਸੀਂ ਲੱਡੂਆਂ 'ਤੇ ਵੀ ਸੁੱਧ ਕਰ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਾਂ ਆਂਡੇ ਵੀ ਲਾ ਸਕਦੇ ਹੋ, ਉਸ ਦੀ ਵੀ ਕੋਈ ਗੱਲ ਨਹੀਂ। ਅਤੇ ਇਹ ਤੁਸੀਂ ਜੋੜੇ ਜੰਡਾਂ ਦੇ ਥੱਲੇ ਨਾ ਸਮਾਨ ਦੇ ਕੇ ਆਉਣਾ। ਦੋ ਲੱਡੂ ਲੈ ਲਿਓ ਜਾਂ ਆਂਡੇ ਲੈ ਲਿਓ, ਇੱਕ ਲੰਗੋਟ ਦਾ ਕੱਪੜਾ, ਸੰਧੂਰ, ਇਹ ਸਾਰਾ ਸਮਾਨ ਲਿਜਾ ਕੇ, ਤੇਲ ਉੱਥੇ ਜੰਡਾਂ 'ਤੇ ਲਿਜਾ ਕੇ ਅਰਜ਼ ਬੇਨਤੀ ਲਾ ਕੇ ਕਿ ਮਹਾਰਾਜ ਤੁਹਾਡੀ ਇਹ ਸਾਧਨਾ ਕਰਨੀ ਚਾਹੁੰਦੇ ਹਾਂ, ਸਿਲਾ ਸੁੱਧ ਕਰਨਾ ਚਾਹੁੰਦੇ ਤਾਂ ਕਿਰਪਾ ਕਰਨੀ, ਬਖਸ਼ਿਸ਼ ਕਰਨੀ। ਉਸ ਤੋਂ ਬਾਅਦ ਇਹ ਪੰਜ ਮਾਲਾ ਹਰ ਰੋਜ਼ ਕਰਨੇ ਨੇ, ਚਾਲੀ ਦਿਨਾਂ ਦਾ ਸਿਲਾ ਹੈ, ਪੰਜ ਮਾਲਾ ਹਰ ਰੋਜ਼ ਕਰਨੇ ਨੇ। ਪਹਿਲੇ ਔਰ ਆਖਰੀ ਦਿਨ ਹੀ ਭੋਗ ਪ੍ਰਸਾਦ ਲਾਉਣਾ ਹੈ। ਕੋਈ ਤੁਹਾਡੀ ਪੌਣ ਦੀ ਦਿੱਕਤ ਹੈ, ਤੁਹਾਡੇ ਬਚਨਾਂ ਦੀ ਖੁੱਲ੍ਹ ਰਹੇ, ਜਾਂ ਪੌਣ ਲੱਗ ਹੀ ਨਹੀਂ ਰਹੀ, ਜਾਂ ਕਈ ਵਾਰ ਕੋਈ ਸੰਗਤ ਆਪਣੇ ਕੋਲੇ ਆ ਜਾਂਦੀ ਹੈ, ਉਸ ਨੂੰ ਡੋਲੀ ਖੜ੍ਹਾਉਣ ਵਾਸਤੇ ਵੀ ਇਹ ਮੰਤਰ ਕੰਮ ਦੇ ਜੂਗਾ। ਭੋਗ ਪ੍ਰਸਾਦ ਤੁਹਾਨੂੰ ਦੱਸ ਚੁੱਕੇ ਇਸ ਤਰ੍ਹਾਂ ਦੇਣਾ। ਫਿਰ ਤੁਸੀਂ ਬਾਬਾ ਜੀ ਦਾ ਸਰੂਪ ਲਿਆ ਕੇ ਤੇਲ ਦਾ ਚਿਰਾਗ ਲਾ ਦੇਣਾ, ਦੋ ਲੱਡੂਆਂ ਦਾ ਭੋਗ ਪ੍ਰਸਾਦ ਰੱਖ ਦੇਣਾ। ਇਹ ਤੁਸੀਂ ਚਾਲੀ ਦਿਨ ਹੀ ਮਿੱਠਾ ਭੋਗ ਪ੍ਰਸਾਦ ਰੱਖਣਾ। ਪਤਾਸੇ ਰੱਖ ਸਕਦੇ ਹੋ, ਲੱਡੂ ਰੱਖ ਸਕਦੇ ਹੋ, ਜਾਂ ਕੜਾਹੀ ਬਣਾ ਸਕਦੇ ਹੋ, ਜਾਂ ਦੇਗ ਬਣਾ ਸਕਦੇ ਹੋ, ਕੋਈ ਵੀ ਭੋਗ ਪ੍ਰਸਾਦ ਤੁਸੀਂ ਦੇ ਸਕਦੇ ਹੋ। ਜਦੋਂ ਤੁਹਾਡਾ ਸਿਲਾ ਪੂਰਾ ਹੋ ਗਿਆ, ਤੁਹਾਨੂੰ ਜੇ ਤੁਹਾਡੀ ਸਾਧਨਾ ਸਹੀ, ਜਸ ਸਾਧ ਦਾ ਖਿਆਲ ਰੱਖਣਾ ਅਤੇ ਵਰ ਤੁਸੀਂ ਬਚਨ ਕੋਈ ਵੀ ਲੈ ਸਕਦੇ ਹੋ ਬਾਬਾ ਜੀ ਤੋਂ, ਜਦੋਂ ਤੁਹਾਡੇ ਨਾਲ ਸਾਹਮਣੇ ਪ੍ਰਗਟ ਹੋਣਗੇ, ਕਿਹੋ ਜਿਹਾ ਮਰਜ਼ੀ ਗੱਦੀ ਦਾ ਕੰਮ ਕਰਵਾ ਸਕਦੇ ਹੋ। ਅੱਜ ਦੇ ਲਈ ਇੰਨੀ ਕੁ ਵੀਡੀਓ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ like ਕਰਨਾ, ਸ਼ੇਅਰ ਕਰਨਾ। ਸਤਨਾਮ ਆਦੇਸ਼ ਗੁਰੂ ਕੋ ਆਦੇਸ਼।